ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ Sukh Maldi ਆਪਣੇ ਫੇਸਬੁੱਕ ਪੇਜ ਤੇ ਤੇ YouTube channel ਤੇ ਸਵਾਗਤ ਕਰਦਾ। ਸਰਕਾਰ ਨੇ ਪੰਜਾਬ ਵਿੱਚ ਦਸ ਜੂਨ ਅਤੇ ਪੰਦਰਾਂ ਜੂਨ ਜ਼ਿਲ੍ਹਿਆਂ ਦੇ ਮੁਤਾਬਕ ਨਿਸ਼ਚਿਤ ਕੀਤੀ ਹੈ ਝੋਨੇ ਦੀ ਫਸਲ ਲਾਉਣ ਦੇ ਲਈ ਕਿਸਾਨ ਭਰਾਵਾਂ ਲਈ। ਤੇ ਬਹੁਤੇ ਕਿਸਾਨ ਭਰਾਵਾਂ ਦਾ ਕੀ ਰੁਝਾਨ ਹੁੰਦਾ ਕਿ ਉਹ ਬਹੁਤਾ ਅਗੇਤਾ ਝੋਨਾ ਲਾਉਣਾ ਪਸੰਦ ਨਹੀਂ ਕਰਦੇ ਤੇ ਉਹਨਾਂ ਨੇ ਤੀਜੀ ਫਸਲ ਦੇ ਰੂਪ ਵਿੱਚ ਮੂੰਗੀ ਜਾਂ ਮੱਕੀ ਵੀ ਆਪਣੇ ਖੇਤ ਵਿੱਚ ਨਹੀਂ ਲਾਈ ਹੁੰਦੀ ਅਤੇ ਉਹ ਸ਼ਾਰਟ ਟਰਮ ਵਾਲੀਆਂ ਵੈਰਾਈਟੀਆਂ ਲਾ ਕੇ ਝਾੜ ਵੀ ਚੰਗਾ ਪ੍ਰਾਪਤ ਕਰਨਾ ਚਾਹੁੰਦੇ ਹੁੰਦੇ ਆ। ਤਾਂ ਉਹ ਕਿਸਾਨ ਭਰਾਵਾਂ ਲਈ ਵੀਡੀਓ ਬਣਾ ਰਹੇ ਹਾਂ ਜੀ। ਜੇ ਕਿਸਾਨ ਭਰਾਵੋ ਤੁਸੀਂ ਵੀ ਚਾਹੁੰਦੇ ਹੋ ਕਿ ਤੁਸੀਂ ਇੱਕ ਜੁਲਾਈ ਤੋਂ ਯਾਨੀ ਕਿ ਜੁਲਾਈ ਦੇ ਪਹਿਲੇ ਹਫ਼ਤੇ ਜਾ ਕੇ ਝੋਨਾ ਲਾਓ ਤੇ ਤੁਸੀਂ ਪੰਦਰਾਂ ਅਕਤੂਬਰ ਨੂੰ ਅਗੇਤੀ ਕਟਾਈ ਵੀ ਕਰ ਲਵੋ ਅਤੇ ਝਾੜ ਵੀ ਸ਼ਾਨਦਾਰ ਚੰਗਾ ਪ੍ਰਾਪਤ ਕਰੋ, ਤਾਂ ਤੁਸੀਂ ਕਿਸਾਨ ਭਰਾਵੋ ਦੋ ਵੈਰਾਈਟੀਆਂ ਲਾ ਸਕਦੇ ਹੋ। ਜੇ ਤੁਹਾਡੇ ਖੇਤ ਵਿੱਚ ਚੰਗਾ ਪਾਣੀ ਹੈ, ਚੰਗੀ ਮਿੱਟੀ ਹੈ, ਤਾਂ ਤੁਸੀਂ ਕਵੇਰੀ ਦਾ ਚਾਰ ਸੌ ਅਠਾਹਠ ਬੀਜ ਅਤੇ ਕਵੇਰੀ ਦਾ ਚੁਹੱਤਰ ਪੱਚੀ ਬੀਜ ਲਾ ਸਕਦੇ ਹੋ, ਜਿਹਦਾ ਸ਼ਾਨਦਾਰ ਰਿਜ਼ਲਟ ਪਿਛਲੇ ਸਾਲ ਨੋਟ ਕੀਤਾ ਗਿਆ। ਕਿਉਂਕਿ ਕਿਸਾਨ ਭਰਾਵੋ ਬਹੁਤੇ ਕਿਸਾਨ ਭਰਾ ਪਚਾਨਵੇਂ ਮਣ ਤੋਂ ਨੱਬੇ ਮਣ ਤੋਂ ਉੱਤੇ ਹੋਈ ਫਸਲ ਨੂੰ, ਉੱਤੇ ਹੋਏ ਝੋਨੇ ਨੂੰ ਹੀ ਚੰਗੀ ਪੈਦਾਵਾਰ ਮੰਨਦੇ ਆ। ਉਹ ਜੇ ਨੱਬੇ ਮਣ ਤੋਂ ਘੱਟ ਝੋਨਾ ਹੁੰਦਾ ਤਾਂ ਉਹਨੂੰ ਪੈਦਾਵਾਰ ਹੀ ਨਹੀਂ ਮੰਨਦੇ ਅਤੇ ਸ਼ਾਰਟ ਟਰਮ ਵਿੱਚ ਪੱਕਣ ਵਾਲੀਆਂ ਵੈਰਾਈਟੀਆਂ, ਹਾਈਬ੍ਰਿਡ ਵੈਰਾਈਟੀਆਂ ਹੀ ਲਾਉਣੀਆਂ ਪਸੰਦ ਕਰਦੇ ਨੇ। ਤਾਂ ਤੁਸੀਂ ਕਿਸਾਨ ਭਰਾਵੋ ਜੇ ਹਾਈਬ੍ਰਿਡ ਬੀਜ ਲਾਉਣਾ ਪਸੰਦ ਕਰਦੇ ਹੋ ਤੁਹਾਡੇ ਖੇਤ ਵਿੱਚ, ਤਾਂ ਤੁਸੀਂ ਚੁਹੱਤਰ ਪੱਚੀ ਜਾਂ ਚਾਰ ਸੌ ਅਠਾਹਠ ਵੈਰਾਈਟੀ ਦਾ ਚੋਣ ਕਰ ਸਕਦੇ ਹੋ ਕਿਸਾਨ ਭਰਾਵੋ, ਕਿਉਂਕਿ ਪਿਛਲੇ ਸਾਲ ਆਪਣੇ ਮਿੱਤਰ ਨੇ, ਆਪਣੇ ਖੇਤ ਦੇ ਗੁਆਂਢੀ ਨੇ ਇਸ ਵੈਰਾਈਟੀ ਦੀ ਚੋਣ ਕੀਤੀ ਸੀ ਤੇ ਆਪਣੇ ਖੇਤ ਵਿੱਚ ਲਾਇਆ ਸੀ, ਉਹਨੂੰ ਬਹੁਤ ਹੀ ਸ਼ਾਨਦਾਰ ਰਿਜ਼ਲਟ ਮਿਲਿਆ। ਉਹਦੇ ਇੱਕ ਖੇਤ ਵਿੱਚੋਂ ਪਚਾਨਵੇਂ ਮਣ ਅਤੇ ਇੱਕ ਖੇਤ ਵਿੱਚੋਂ ਇੱਕ ਸੌ ਚਾਰ ਮਣ ਝਾੜ ਪ੍ਰਾਪਤ ਹੋਇਆ। ਅਤੇ ਜੇ ਤੁਸੀਂ ਵੀ ਕਿਸਾਨ ਭਰਾਵੋ ਚੰਗਾ ਝਾੜ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਚਾਰ ਸੌ ਅਠਾਹਠ ਕਵੇਰੀ ਦਾ ਜਾਂ ਕਵੇਰੀ ਦਾ ਚੁਹੱਤਰ ਪੱਚੀ ਬੀਜ ਦੀ ਚੋਣ ਕਰ ਸਕਦੇ ਹੋ ਕਿਸਾਨ ਭਰਾਵੋ। ਜੇ ਤੁਸੀਂ ਇੱਕ ਜੂਨ ਨੂੰ ਵੀ ਇਹਨਾਂ ਦੋਨਾਂ ਬੀਜਾਂ ਵਿੱਚੋਂ ਕੋਈ ਵੀ ਬੀਜ ਲੈ ਕੇ ਪੌਦ ਲਾਉਂਦੇ ਹੋ ਖੇਤ ਵਿੱਚ ਤੇ ਤੀਹ ਦਿਨਾਂ ਦੀ ਪੌਦ ਨੂੰ ਟਰਾਂਸਪਲਾਂਟ ਕਰਦੇ ਹੋ, ਯਾਨੀ ਕਿ ਤੁਸੀਂ ਇੱਕ ਜੁਲਾਈ ਨੂੰ ਜਾ ਕੇ ਖੇਤ ਵਿੱਚ ਟਰਾਂਸਪਲਾਂਟ ਕਰਦੇ ਹੋ, ਤਾਂ ਵੀ ਤੁਹਾਡਾ ਝੋਨਾ ਇੱਕ ਸੌ ਦਸ ਦਿਨਾਂ ਵਿੱਚ ਪੱਕ ਕੇ ਕਟਾਈ ਲਈ ਤਿਆਰ ਹੋ ਜਾਵੇਗਾ। ਦੋਨਾਂ ਹੀ ਬੀਜਾਂ ਨੇ ਤੁਹਾਡੇ ਖੇਤ ਵਿੱਚ ਇੱਕ ਸੌ ਦਸ ਦਿਨ ਦਾ ਸਮਾਂ ਲੈਣਾ ਹੈ ਕਿਸਾਨ ਭਰਾਵੋ। ਜੇ ਆਪਾਂ ਇੱਕ ਸੌ ਦਸ ਦਿਨ ਦਾ ਸਮਾਂ ਨੋਟ ਕਰਦੇ ਹਾਂ ਤਾਂ ਤੁਹਾਡਾ ਪੰਦਰਾਂ ਅਕਤੂਬਰ ਤੋਂ ਲੈ ਕੇ ਵੀਹ ਅਕਤੂਬਰ ਤੱਕ ਝੋਨਾ ਕਟਾਈ ਲਈ ਬਿਲਕੁਲ ਤਿਆਰ ਹੋ ਜਾਵੇਗਾ ਅਤੇ ਤੁਹਾਨੂੰ ਚੰਗਾ ਝਾੜ ਦੇਵੇਗਾ। ਇਹਨਾਂ ਦੋਨਾਂ ਹੀ ਬੀਜਾਂ ਉੱਤੇ ਰੇਹ ਸਪਰੇਅ ਦਾ ਖਰਚਾ ਵੀ ਘੱਟ ਹੈ, ਕਿਉਂਕਿ ਇਹ ਜ਼ਿਆਦਾ ਯੂਰੀਆ ਦੀ ਮੰਗ ਨਹੀਂ ਕਰਦੇ ਅਤੇ ਕਿਸੇ ਵੀ ਪ੍ਰਕਾਰ ਦਾ ਹੋਰ ਰੋਗ ਵੀ ਨਹੀਂ ਆਉਂਦਾ ਇਹਨੂੰ, ਤੇ ਤੁਹਾਡਾ ਖਰਚਾ ਘੱਟ ਅਤੇ ਆਮਦਨ ਜ਼ਿਆਦਾ ਦੇਣ ਵਾਲਾ ਬੀਜ ਹੈ। ਸੋ ਬਣੇ ਰਹੋ ਆਪਣੇ ਫੇਸਬੁੱਕ ਪੇਜ ਤੇ ਤੇ YouTube channel ਤੇ, ਐਦਾਂ ਹੀ ਤੁਹਾਡੇ ਨਾਲ ਜਾਣਕਾਰੀ ਵਾਲੇ ਵੀਡੀਓ ਸਮੇਂ ਸਿਰ ਸਾਂਝੀਆਂ ਕਰਦੇ ਰਵਾਂਗੇ। ਸਾਰੇ ਵੀਰਾਂ ਦਾ ਧੰਨਵਾਦ ਜੀ।